ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਵਿਅਕਤੀ ਜੋ ਕਿ ਜੰਜੀਰਾਂ ਦੇ ਨਾਲ ਬੰਨਿਆ ਹੋਇਆ ਤੇ ਹੱਥ ਦੇ ਵਿੱਚ ਦੋ ਕਾਲੇ ਰੰਗ ਦੇ ਬੈਗ ਨੇ। ਤਾਂ ਦੱਸ ਦਈਏ ਕਿ ਟਰੰਪ ਨੇ ਇਸ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ। ਕਿਹੜੇ ਹਾਲਾਤਾਂ 'ਚ ਅਮਰੀਕਾ ਤੋਂ ਇਹਨਾਂ ਨੂੰ ਭਾਰਤ ਭੇਜਿਆ, ਉਸ ਚੀਜ਼ ਨੂੰ ਇਸ ਵਿਅਕਤੀ ਨੇ ਅਨੋਖੇ ਢੰਗ ਦੇ ਨਾਲ ਪੇਸ਼ ਕੀਤਾ। ਦੱਸ ਦਈਏ ਕਿ ਸਾਬਕਾ ਕੌਂਸਲਰ BGMC ਨੇ ਅਨੋਖੇ ਢੰਗ ਨਾਲ ਪ੍ਰਦਰਸ਼ਨ ਕੀਤਾ। ਉਸਨੇ ਆਪਣੇ ਆਪ ਨੂੰ ਲੋਹੇ ਦੀਆਂ ਜੰਜੀਰਾਂ ਨਾਲ ਬੰਨ੍ਹ ਕੇ ਅਮਰੀਕਾ ਦੇ ਟਰੰਪ ਦੇ ਖਿਲਾਫ ਪ੍ਰਦਰਸ਼ਨ ਕੀਤਾ ਕਿ ਕਿਵੇਂ ਭਾਰਤੀਆਂ ਨੂੰ ਇਸ ਤਰੀਕੇ ਦੇ ਨਾਲ ਜਲੀਲ ਕਰਤੇ ਅਮਰੀਕਾ ਤੋਂ ਬਾਹਰ ਕੱਢਿਆ ਤੇ amritsar ਏਅਰਪੋਰਟ ਤੇ ਪਹੁੰਚਾਇਆ। ਇਸ ਦੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਬਾਹਰ ਨਾ ਜਾਓ, ਕਿਉਂਕਿ ਇਸ ਤਰੀਕੇ ਦੀ ਬਦਸਲੂਕੀ ਹੋਈ ਹੈ ਕਿ ਅਮਰੀਕਾ ਦੇ ਵੱਲੋਂ ਜਿਹੜਾ ਡਿਪੋਰਟ ਕੀਤਾ ਗਿਆ।
ਮੈਨੂੰ ਜਿਨ੍ਹਾਂ ਨੇ ਭੇਜਿਆ 2 ਨੰਬਰ 'ਚ ਭੇਜਤਾ ਉੱਥੇ। ਹੁਣ ਮੈਨੂੰ ਕੀ ਪਤਾ ਸੀ ਵੀ ਮੈਂ 2 ਨੰਬਰ 'ਚ 50-60 ਲੱਖ ਰੁਪਈਆ ਲਾਤਾ। ਮੈਂ ਮੇਰੇ ਮਾਂ ਪਿਓ ਨੇ 50-60 ਲੱਖ ਰੁਪਈਆ ਲਾਤਾ ਵੀ ਮੇਰਾ ਪੁੱਤ ਉੱਥੇ ਚੱਲਿਆ ਅਮਰੀਕਾ, ਕਮਾ ਕੇ ਲਿਆਊਗਾ। ਪਰ ਉੱਥੇ ਇੰਨਾ ਬੁਰਾ ਹਾਲ ਹੋਇਆ ਕਿ ਮੈਂ ਉੱਥੇ ਨੌਕਰੀ ਕਰਨ ਗਿਆ ਸੀ, ਮੈਂ ਕਿਹੜਾ ਉੱਥੇ ਕੋਈ ਫੀਮ ਵੇਚਣੀ ਸੀ ਜਾਂ ਮੈਂ ਕੁਝ ਹੋਰ ਕਰਨ ਗਿਆ ਸੀ।
ਹੂੰ।
ਮੈਨੂੰ ਏਜੰਟਾਂ ਨੇ ਗਲਤ ਭੇਜਤਾ ਤੇ ਮੈਨੂੰ ਬੇੜੀਆਂ ਪਾ ਕੇ ਐਂ ਭੇਜਿਆ ਗਿਆ ਜਿਵੇਂ ਮੈਂ ਅੱਤਵਾਦੀ ਹੁੰਨਾ। ਮੇਰਾ ਕੀ ਕਸੂਰ ਹੈ ਤਾਂ ਦੱਸ ਦਿਓ। ਮੈਂ ਤਾਂ ਸਾਰਾ ਘਰ ਬਰਬਾਦ ਹੋ ਗਿਆ ਮੇਰਾ, ਸਾਰਾ ਟੱਬਰ ਮੇਰਾ ਬਰਬਾਦ ਹੋ ਕੇ ਰਹਿ ਗਿਆ ਤੇ ਸਾਰਾ ਕੁਝ ਖਤਮ ਹੋ ਗਿਆ ਮੇਰੇ ਘਰ-ਬਾਰ ਦਾ।
ਹੂੰ।
ਹੁਣ ਨਾ ਤਾਂ ਮੈਂ ਇੱਥੇ ਕੰਮ ਕਰਨ ਜੋਗਾ ਰਿਹਾ, ਨਾ ਮੈਂ ਉੱਥੇ ਕੰਮ ਕਰਨ ਜੋਗਾ ਰਿਹਾ।
ਉਮਰ ਦੇ ਇਸ ਪੜਾਅ 'ਚ ਹੁਣ ਕਰੋਗੇ ਕੀ?
ਕਰਨਾ ਕੀ ਹੈ, ਸਾਰਾ ਜਿਹੜਾ ਘਰ-ਬਾਰ ਤਾਂ ਵਿਕ ਗਿਆ, ਹੁਣ ਆਹ ਸਰਕਾਰਾਂ ਤੇ ਰਹਿ ਗਿਆ।
ਹਾਂਜੀ।
ਦੇਖੋ ਜਹਾਜ਼ ਤੇ ਉਤਰਿਆ, ਨਾ ਤਾਂ ਕੋਈ ਸਰਕਾਰ ਦਾ ਬੰਦਾ ਮੈਨੂੰ ਲੈਣ ਆਇਆ, ਨਾ ਮੈਨੂੰ ਕੋਈ ਪੁੱਛਣ ਆਇਆ।
ਹੂੰ। ਅੱਛਾ।
ਮੇਰੇ ਮਾਂ ਪਿਓ ਰੋ ਰੋ ਕੇ ਬੁਰਾ ਹਾਲ ਹੈ। ਤੇ ਮੈਨੂੰ ਦੱਸੋ ਵੀ ਮੈਂ ਜਹਾਜ਼ 'ਚ ਬਹਿ ਕੇ ਵੀ ਭੱਜ ਜੂੰਗਾ, ਮੈਨੂੰ ਬੇੜੀਆਂ ਪਾਤੀਆਂ, ਜਹਾਜ਼ 'ਚ ਤਾਂ ਨਹੀਂ ਭੱਜ ਦਿੰਦਾ।
ਹੂੰ।
ਸਾਡੇ ਇੰਨੇ ਗੈਂਗਸਟਰ ਉੱਥੇ ਬੈਠੇ ਆ, ਫਿਰ ਜਹਾਜ਼ ਉਹਨਾਂ ਦਾ ਭਰ ਕੇ ਭੇਜ ਦਿੰਦੇ ਸਾਡੇ ਕੋਲੇ।
ਹੂੰ।
ਉਹਨਾਂ ਦਾ ਤਾਂ ਭੇਜਿਆ ਨਹੀਂ। ਇੱਕ ਜਿਹੜੇ ਬੰਦੇ ਪੈਸੇ ਲਾ ਕੇ ਗਏ ਲੱਖਾਂ ਰੁਪਈਆ ਆ, ਸਾਡਾ ਹਿੰਦੁਸਤਾਨ ਤਾਂ ਕਦੇ ਨਹੀਂ ਭੇਜਦਾ ਕਿਸੇ ਨੂੰ ਚੱਕ ਕੇ।
ਹੂੰ। ਹੂੰ।
ਪ੍ਰਵਾਸੀ ਤਾਂ ਇੱਥੇ ਵੀ ਬਹੁਤ ਹੈ, ਪਰ ਇੱਥੇ ਤਾਂ ਕਦੇ ਇਹੋ ਜਿਹੀ ਗੱਲ ਨਹੀਂ ਹੋਈ।
ਸਰਕਾਰਾਂ ਦੇ ਰੋਲ ਨੂੰ ਕਿਵੇਂ ਦੇਖਦੇ ਹੋ?
ਸਰਕਾਰਾਂ ਨੂੰ ਚਾਹੀਦਾ ਸੀ ਉਹਨਾਂ ਨਾਲ ਗੱਲਬਾਤ ਕਰਦੇ, ਭਈ ਸਾਡੇ ਕਿਹੜਾ ਮੁਜਰਮ ਹੈ ਕੋਈ ਭੱਜੇ ਹੋਏ ਤਾਂ ਨਹੀਂ ਆਏ ਕੋਈ।
ਹੂੰ।
2 ਨੰਬਰ 'ਚ ਠੀਕ ਆ ਉਹਨਾਂ ਨੇ ਭੇਜਤਾ, ਪਰ ਜਿਹੜੇ ਬੰਦੇ ਭੇਜਦੇ ਆ ਇੱਥੇ, ਜਿਹੜੀਆਂ ਕੰਪਨੀਆਂ ਬਣੀਆਂ ਹੋਈਆਂ ਭੇਜਦੀਆਂ ਪੈਸੇ ਲੈ ਕੇ, 50-50 60-60 ਲੱਖ ਰੁਪਈਆ ਲੱਗ ਗਿਆ ਸਾਡੇ ਪਰਿਵਾਰਾਂ ਦਾ।
ਹੂੰ। ਹੂੰ। ਹੂੰ।
ਅਸੀਂ ਖਤਮ ਹੋ ਗਏ, ਹੁਣ ਜਾਈਏ ਕਿੱਥੇ? ਸਰਕਾਰਾਂ ਸਾਨੂੰ ਰਾਹ ਨਹੀਂ ਦਿੰਦੀਆਂ। ਉਹਨਾਂ ਨੇ ਸਾਨੂੰ ਧੱਕੇ ਦੇ ਕੇ ਤੇ ਸੰਗਲ ਪਾ ਕੇ ਬਾਹਰ ਐ ਕੱਢਤਾ ਸਾਨੂੰ, ਧੱਕੇ ਦੇ ਕੇ ਕੱਢਿਆ।
ਹੂੰ।
ਜਹਾਜ਼ 'ਚ ਵੀ ਸੰਗਲ ਪਾ ਕੇ ਰੱਖੇ, ਪਾਣੀ ਲਈ ਤਰਸ ਗਏ ਅਸੀਂ ਅੰਦਰ, ਸਾਨੂੰ ਪਾਣੀ ਤੱਕ ਨਹੀਂ ਪਿਆਇਆ ਗਿਆ।
ਹੂੰ।
ਤੇ ਸਾਡੀਆਂ ਭੈਣਾਂ ਜਿਨ੍ਹਾਂ ਦੇ ਅਸੀਂ ਵਿਆਹ ਕਰਨਾ ਸੀਗਾ, ਉਹਨਾਂ ਲਈ ਹੁਣ ਸਾਡੇ ਕੋਲ ਕੁਝ ਦੇਣ ਨੂੰ ਹੈ ਨਹੀਂ, ਵਿਆਹ ਕਰਨ ਨੂੰ ਪੈਸੇ ਹੈ ਨਹੀਂ।
ਹੂੰ।
ਅਸੀਂ ਮੁਹਤਾਜ ਹਾਂ ਸਰਕਾਰਾਂ ਤੇ।
ਹੂੰ।
ਨਾ ਤਾਂ punjab ਸਰਕਾਰ ਕੁਝ ਕਰੀ ਜਾਂਦੀ ਹੈ, ਨਾ ਸੈਂਟਰ ਸਰਕਾਰ ਕੁਝ ਕਰੀ ਜਾਂਦੀ ਹੈ।
ਹੂੰ।
ਸੈਂਟਰ ਸਰਕਾਰ ਨੂੰ ਚਾਹੀਦਾ ਸੀ ਵੀ ਉਹਨਾਂ ਨਾਲ ਗੱਲਬਾਤ ਕਰਦੇ ਵੀ ਸਾਡੇ ਜਿਹੜੇ ਬੰਦੇ ਠੀਕ ਹੈ ਜੇ 2 ਨੰਬਰ 'ਚ ਆ ਗਏ, ਤੁਸੀਂ ਉਹਨਾਂ ਨੂੰ ਟਾਈਮ ਪੀਰੀਅਡ ਤਾਂ ਦਿਓ ਕੋਈ, 2 ਮਹੀਨੇ ਸਾਨੂੰ ਦੇ ਤਾਂ ਦੇਣਾ ਸੀ ਵੀ ਭਾਈ ਬੈਠ ਜਾ, ਆਪਣੇ ਪਿੰਡ ਆਪਣੇ ਚਲੇ ਜਾਓ, ਹਿੰਦੁਸਤਾਨ ਚਲੇ ਜਾਓ।
ਹੂੰ।
ਫਿਰ ਹਿੰਦੁਸਤਾਨ ਨੂੰ ਵੀ ਚਾਹੀਦਾ ਵੀ ਜਿਹੜੇ ਪ੍ਰਵਾਸੀ ਇਹ ਵੀ ਐਂ ਕਰਕੇ ਭੇਜੇ, ਫਿਰ ਇਹੀ ਹੱਲ ਹੈ, ਹੋਰ ਤਾਂ ਕੋਈ ਹੱਲ ਨਹੀਂ।
ਦੂਜੇ ਦੀ ਜਹਾਜ਼ ਦੀ ਵੀ ਤਿਆਰੀ ਹੈ ਜੀ, ਆ ਰਹੇ ਆ ਉਹ ਵੀ।
ਉਹ ਦੂਜਾ ਜਹਾਜ਼, ਮੈਂ ਤਾਂ ਦੇਖੋ ਜਹਾਜ਼ ਹੀ ਜਹਾਜ਼ ਆਈ ਜਾਂਦੇ ਆ ਉੱਥੇ ਤਾਂ 18-20 ਹਜ਼ਾਰ, ਕੱਲ੍ਹ ਨੂੰ ਤਾਂ ਦੂਜੇ ਦੇਸ਼ ਵੀ ਬਾਹਰ ਕੱਢਣਗੇ। ਫਿਰ ਸਾਡਾ ਕਸੂਰ ਤਾਂ ਦੱਸ ਦਿਓ ਯਾਰ, ਅਸੀਂ ਘਰ-ਬਾਰ ਸਾਰਾ ਵੇਚਤਾ। ਮੈਂ ਤਾਂ ਦੇਖੋ ਬਰਬਾਦ ਹੋ ਗਿਆ ਮੇਰਾ ਸਾਰਾ ਪਰਿਵਾਰ, ਸਾਰਾ ਕੁਝ ਮੇਰਾ ਤਬਾਹ ਹੋ ਗਿਆ, ਮੇਰੇ ਪਰਿਵਾਰ ਦੇ ਸਾਰਾ ਜੋ ਦੋ ਤਿਲ ਪੁਲਸੀ ਸਾਰਾ ਖਤਮ ਹੋ ਗਿਆ। ਹੁਣ ਤਾਂ ਸਾਡੀ ਮੰਗਤਿਆਂ ਦੀ ਨੌਬਤ ਆ ਗਈ ਕਿ ਮੰਗ ਕੇ ਖਾਣ ਵਾਲੀ ਨੌਬਤ ਆ ਗਈ।
ਜਿਹੜੇ ਪੈਸੇ ਤੁਸੀਂ ਲਾ ਕੇ ਗਏ ਹੋ ਸਰ, ਇੰਨੇ ਪੈਸੇ ਦਾ ਤੁਸੀਂ ਆਪ ਵੀ ਕੋਈ ਬਿਜ਼ਨਸ ਕਰ ਸਕਦੇ ਆ ਇਸ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ।
ਅੱਛਾ, amritsar ਦੇ ਵਿੱਚ, amritsar ਦੇ
ਉਹ ਜੀ ਤਾਂ ਕਰਦਾ, ਪਰ ਉਹ ਭੇਡ ਚਾਲ ਆ, ਜਦੋਂ ਕੋਈ ਗੁਆਂਢੀ ਜਾਂਦਾ ਫਿਰ ਆਪਦਾ ਮਨ ਵੀ ਕਰਦਾ ਵੀ ਚੱਲੀਏ। ਵੈਸੇ ਤਾਂ ਸਾਨੂੰ ਜਾਣਾ ਨਹੀਂ ਚਾਹੀਦਾ, ਕਿਉਂਕਿ ਜਿੰਨਾ ਪੈਸਾ ਅਸੀਂ ਬਾਹਰ ਜਾ ਕੇ ਲਾਤਾ ਓਨਾ ਤਾਂ ਅਸੀਂ ਹਿੰਦੁਸਤਾਨ ਨੂੰ ਵੀ ਲਾ ਦਿੰਦੇ ਤਾਂ ਇੱਥੇ ਹੀ ਕੈਨੇਡਾ ਬਣ ਜਾਣਾ ਸੀ, ਅਮਰੀਕਾ ਬਣ ਜਾਣਾ ਸੀ, ਜਾਪਾਨ ਬਣ ਜਾਣਾ ਸੀ ਇੱਥੇ ਹੀ।
ਅੱਛਾ, ਜਿਸ ਤਰ੍ਹਾਂ amritsar ਦੇ ਵਿੱਚ ਲੈ ਕੇ ਆ ਰਿਹਾ ਜਹਾਜ਼, amritsar ਉਤਾਰਿਆ ਜਾ ਰਿਹਾ ਹੈ, ਹੋਰ ਪਾਸੇ ਨੂੰ ਉਤਾਰਿਆ ਜਾ।
ਇੱਥੇ ਗੈਂਗਸਟਰਾਂ ਤੋਂ ਵੀ ਡਰ ਹੁੰਦਾ ਜੀ।
ਤੁਸੀਂ ਦੇਖੋ ਵੀ ਸਾਰੇ ਥਾਵਾਂ 'ਤੇ ਜਹਾਜ਼ ਹੈ, ਪਰ amritsar ਹੀ ਉਤਾਰਿਆ ਜਾ ਰਿਹਾ। amritsar ਕਿਉਂ ਉਤਾਰਿਆ ਜਾ ਰਿਹਾ ਇਹ ਨਹੀਂ ਸਮਝ ਆ ਰਹੀ। ਗੁਜਰਾਤ ਦੇ ਵਿੱਚ ਸਭ ਤੋਂ ਜ਼ਿਆਦਾ ਸਾਡੇ ਬੰਦੇ ਫੇਰ ਅੱਜ ਫੇਰ ਕਹਿੰਦੇ ਆ ਉਤਰਨਗੇ। ਮੈਂ ਤਾਂ ਸਰਕਾਰਾਂ ਨੂੰ ਇੱਕੋ ਹੀ ਪੁੱਛਦਾ ਵੀ ਸਾਡਾ ਕਸੂਰ ਦੱਸ ਦਿਓ, ਜਿਨ੍ਹਾਂ ਨੇ ਸਾਨੂੰ ਭੇਜਿਆ ਉਹਨਾਂ ਨੂੰ ਕੀ ਸਜ਼ਾਵਾਂ ਮਿਲਣਗੀਆਂ, ਉਹਨਾਂ ਦੇ ਪਰਚੇ ਦਰਜ ਹੋਣਗੇ? ਜੇ ਕਰਨਗੇ ਠੀਕ ਹੈ, ਨਹੀਂ ਤਾਂ ਭਾਈ ਅਸੀਂ ਆਪਦਾ ਪਰਿਵਾਰ ਲੈ ਕੇ ਉਹਨਾਂ ਦੇ ਦਰਵਾਜ਼ਿਆਂ ਤੇ ਦਫ਼ਤਰਾਂ ਦੇ ਅੱਗੇ ਬਹਿ ਕੇ ਅੱਗ ਲਾ ਲਾਂਗੇ, ਹੋਰ ਤਾਂ ਸਾਡੇ ਕੋਲ ਸਾਧਨ ਕੋਈ।
ਸੋ ਦੱਸ ਦਈਏ ਕਿ ਵਿਜੇ ਕੁਮਾਰ ਨੇ punjab ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜੇ ਵੀ ਲੋਕ ਅਮਰੀਕਾ ਤੋਂ ਵਾਪਿਸ ਪਰਤੇ ਨੇ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਇਆ ਜਾਵੇ, ਨੌਕਰੀਆਂ ਦਿੱਤੀਆਂ ਜਾਣ ਅਤੇ ਟਰੈਵਲ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਜਿਨ੍ਹਾਂ ਨੇ 2 ਨੰਬਰ ਦੇ ਵਿੱਚ ਇਹਨਾਂ ਭਾਰਤੀਆਂ ਨੂੰ ਅਮਰੀਕਾ ਭੇਜਿਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।